ਜੀ ਸਰ ਕੀ ਨਾਮ ਅਧਿਕਾਰਿਕ ਨੇ ਜੀ ਮੇਰਾ ਨਾਮ ਧਜਿੰਦਰਪਾਲ ਸਿੰਘ ਹੈ ਜੀ ਇਹ ਡੈਰੀ ਕੰਪਲੈਕਸ ਸਰਕਾਰ ਨੇ ਸ਼ਹਿਰ ਵਿੱਚੋਂ ਡੈਰੀਆਂ ਬਾਹਰ ਕੱਢ ਕੇ 1973 ਨੂੰ ਸਹੂਲਤਾਂ ਦੇਣ ਦੇ ਵਾਅਦੇ ਨਾਲ ਇੱਥੇ ਸਾਨੂੰ ਵਸਾਇਆ ਹੈ ਜੀ ਇਹ ਤੁਹਾਨੂੰ ਇਹ ਸਹੂਲਤਾਂ ਦੇਾਂਗੇ ਬਕਾਇਦਾ ਐਗਰੀਮੈਂਟ ਸਰਕਾਰ ਨਾਲ ਉਹਦੇ ਐਡਮਿਨਿਸਟਰेटर ਨਾਲ ਕਾਰਪੋਰੇਸ਼ਨ ਨਾਲ ਹੋਇਆ ਹੋਇਆ ਹੈ ਜਿਹਦੀ ਕਾਪੀ ਸਾਡੇ ਕੋਲ ਹੈ ਉਹਦੇ ਮੁਤਾਬਕ ਬਾਇਓ ਗੈਸ ਪਲੱਟ ਦੇਣਾ ਸੀਗਾ ਸਾਨੂੰ ਗੋਇਆ ਸੁੱਟਣ ਲਈ ਜਗ੍ਹਾ ਦੇਣੀ ਸੀ ਸਾਨੂੰ ਸੀਵਰੇਜ ਨਾਲੀਆਂ ਸਟਰੀਟ ਲਾਈਟਾਂ ਪਾਰਕ ਹੋਰ ਸਹੂਲਤਾਂ ਬਹੁਤ ਦੇਣੀਆਂ ਸੀ ਤੁਸੀਂ ਸਾਰਾ ਡੈਰੀ ਕੰਪਲੈਕਸ ਘੁੰਮ ਕੇ ਦੇਖ ਲਓ ਕਿ ਸਾਡੇ ਲਈ ਜੋ ਸਾਡਾ ਵਾਅਦੇ ਕੀਤੇ ਗਏ ਸੀ ਉਹਨਾਂ 'ਚ ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ ਗਿਆ ਸਰਕਾਰ ਵੱਲੋਂ ਲੱਗਦਾ ਤੁਹਾਡੇ ਪਾਸੇ ਲਾਏ ਗਏ ਇਹ ਨੜਕੀ ਨਹੀਂ ਈਟੀਪੀ ਪਲਾਂਟ ਲਗਾਉਣ ਤੋਂ ਪਹਿਲੇ ਗੋਏ ਦਾ ਸਿਸਟਮ ਕਰਨਾ ਚਾਹੀਦਾ ਜੀ ਜਿਹੜੀ ਸਾਡੀ ਕਾਉ ਡੰਗ ਦੀ ਜਗ੍ਹਾ ਹੈ ਉੱਥੇ ਸਰਕਾਰ ਨੇ ਕਮਿਊਨਿਟੀ ਸੈਂਟਰ ਬਣਾਤਾ ਜੀ ਕਾਰਪੋਰੇਸ਼ਨ ਨੇ ਤੇ ਹੁਣ ਸਰਕਾਰ ਕੀ ਮੰਗਤੀ ਕਰਦੇ ਅਸੀਂ ਮੰਗ ਕਰਦੇ ਹਾਂ ਜੀ ਸਾਡੀਆਂ ਜੋ ਡੈਰੀ ਦੀ ਸਮੱਸਿਆ ਨਾਲ ਡੈਰੀ ਨਾਲ ਰਿਲੇਟਿਡ ਸਾਡੀਆਂ ਸਮੱਸਿਆਵਾਂ ਸਾਡੀਆਂ ਦੂਰ ਕੀਤੀਆਂ ਜਾਣ ਬਾਇਓ ਗੈਸ ਪਲਾਂਟ ਲਗਾਇਆ ਜਾਵੇ ਜੇ ਬਾਇਓ ਗੋਏ ਦੀ ਪਹਿਲੇ ਅਰੇਂਜਮੈਂਟ ਹੋਏਗਾ ਤੇ ਟ੍ਰੀਟਮੈਂਟ ਪਲਾਂਟ ਚੱਲਣਗੇ ਨਾ ਤੁਹਾ ਕਿ ਸਾਡੇ ਤੇ ਨਜਾਇਜ਼ ਇਲਜ਼ਾਮ ਨੇ ਜੀ ਸਾਡੀ ਸਾਡੀ ਗੋਇਆ ਛੁੱਟ ਦੀ ਜਗ੍ਹਾ ਇਹਨਾਂ ਨੇ ਚੁੱਕ ਲਈ ਜੀ ਸਾਨੂੰ ਗੋਇਆ ਛੁੱਟ ਦੀ ਜਗ੍ਹਾ ਨਹੀਂ ਦਿੱਤੀ ਜੀ ਅਸੀਂ ਗੋਇਆ ਕਿਤੇ ਸੜਕਾਂ ਤੇ ਕਿਤੇ ਖਾਲੀ ਪਲਾਟਾਂ 'ਚ ਛੁੱਟਦੇ ਸੀ ਆਪਣੇ ਪੱਧਰ ਤੇ ਚੁੱਕਦੇ ਆ ਤੇ ਉਹ ਹੁਣ ਇਹਨਾਂ ਨੇ ਟ੍ਰੀਟਮੈਂਟ ਪਲਾਂਟ ਲਗਾ ਦਿੱਤੇ ਟ੍ਰੀਟਮੈਂਟ ਪਲਾਂਟ ਇਹਨਾਂ ਦੇ ਆਪ ਨਹੀਂ ਚੱਲਦੇ ਜੀ ਤੁਸੀਂ ਘੁੰਮ ਕੇ ਦੇਖ ਲਓ ਜੀ 1 ਸਾਲ ਹੋ ਗਿਆ ਪਲਾਂਟ ਲੱਗਿਆਂ ਨੂੰ ਅਜੇ ਪ੍ਰੋਪਰ ਕੋਈ ਨਾਲੀਆਂ ਦੀ ਢਾਲ ਨਹੀਂ ਕਈ ਜਗ੍ਹਾ ਤੇ ਨਾਲੀ ਹੀ ਨਹੀਂ ਬਣੀ ਐ ਤੇ ਪਾਣੀ ਕਿੱਥੋਂ ਜਾਏਗਾ ਜੀ ਹੁਣ ਤੁਸੀਂ ਦੇਖ ਲੱਕਦੇ ਹੋ ਐ ਸਾਈਡਾਂ ਦੇ ਉੱਤੇ ਗੋਇਏ ਪਏ ਨੇ ਜਿੱਥੇ ਇਹਨਾਂ ਨੇ ਬਣਾਉਣ ਲਈ ਉਥੇ ਡੇ ਗੋਇਆ ਫਸੇ ਆ بارشਾਂ ਵਿੱਚ ਪਾਣੀ ਨੂੰ ਦਰਿਆ 'ਚ ਹੀ ਜਾਣ ਦੀ ਇਹ ਨਾਲੀ 'ਚ ਘੁੰਮ ਗਏ بارشੀ ਪਾਣੀ ਦਾ ਕੋਈ ਨਿਕਾਸ ਨਹੀਂ ਕੋਈ ਵੀ ਸਹੂਲਤ ਨਹੀਂ ਹੈ ਜੀ ਸਾਨੂੰ ਨਜਾਇਜ਼ ਤੰਗ ਪ੍ਰੇਸ਼ਾਨ ਕੀਤਾ ਜਾ ਰਿਹਾ ਹੈ ਕਿੰਨੀ ਮੁਸ਼ਕਲ ਆਊਗੀ ਜੇ ਮੀਟਰ ਕੱਟੇਗੇ ਜੇ ਮੰਨ ਲਓ ਵੀ ਨਹੀਂ ਜੇ ਮੀਟਰ ਜੇ ਮੀਟਰ ਕੱਟੇਗੇ ਜਾਂ ਬੇਜਵਾਨ ਪਸ਼ੂਰੇ ਜੀ ਉਹਨਾਂ ਨੂੰ ਪਾਣੀ ਚਾਹੀਦਾ ਹੈ ਉਹਨਾਂ ਦੀ ਸੰਭਾਲ ਚਾਹੀਦੀ ਜੀ ਕਿਵੇਂ ਹੋਊਗਾ ਤੁਸੀਂ ਦੱਸੋ ਆਪਾਂ ਘਰ ਦੇ ਵਿੱਚ ਵੀ ਰਹਿਣਾ ਬਿਜਲੀ ਤੋਂ ਬਿਨਾ ਪਾਣੀ ਤੋਂ ਨਹੀਂ ਰਹਿ ਸਕਦੇ ਸਰਕਾਰਾਂ ਨਾਲ ਗੱਲਬਾਤ ਕੀਤੀ ਸਰਕਾਰ ਅਸੀਂ ਭਗਵੰਤ ਮਾਨ ਜੀ ਨੂੰ ਮੁੱਖ ਮੰਤਰੀ ਸਾਹਿਬ ਨੂੰ ਮੰਗ ਪੱਤਰ ਵੀ ਦਿੱਤਾ ਸੀ ਜੀ ਗਾਇਬ ਗਏ ਸੀ ਮੇਰੇ ਸਾਹ ਨੂੰ ਨਹੀਂ ਮਿਲਦੇ ਰਹਿਣੀਆਂ ਜੀ ਬਾਬਾ ਸੀਚੇਵਾਲਾ ਨਾਲ ਮੀਟਿੰਗਾਂ ਹੁੰਦੀਆਂ ਜੀ ਕਰਫੇ ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਕਿਸੇ ਤਰੀਕੇ ਦੀ ਉਹ ਸਾਨੂੰ ਭਰੋਸਾ ਹੀ ਦੇ ਦਿੰਦੇ ਨੇ ਕਿ ਕੋਈ ਗੱਲ ਨਹੀਂ ਜੀ ਤੁਹਾਡੇ ਸੁਣਵਾਈ ਕਰਾਂਗੇ ਤੁਹਾਡੇ ਮਸਲੇ ਹੱਲ ਕਰਾਵਾਂਗੇ ਇਹਨੇ ਮੇਅਰ ਵੀ ਤੁਹਾਡਾ ਦਾ ਐਮਐਲਏ ਵੀ ਤੁਹਾਡੇ ਇਲਾਕੇ ਦੇ ਵਿੱਚ ਨਹੀਂ ਅੱਛਾ ਮੇਅਰ ਸਾਡੇ ਦੀ ਪਰ ਸਾਨੂੰ ਲੱਗਦਾ ਜੀ ਅਸੀਂ ਉਹਦੇ ਨਹੀਂ ਹੈਗੇ ਕਿਹੜੀ ਕਿਹੜੀ ਇਕੱਠੇ ਹੋ ਜੋ ਕਿਹੜੀ ਕਿਹੜੀ ਮੁਸ਼ਕਲ ਆਦੀ ਹੈ ਤੁਹਾਨੂੰ ਕੋਈ ਨੋਟਿਸ ਵੀ ਆਇਆ ਕੀ ਹਣ ਜਾਂਦਾ ਅਸੀਂ ਤਾਜਪੁਰ ਰੋਡ ਡੈਰੀ ਕੰਪਲੈਕਸ ਤੋਂ ਬੋਲਦੇ ਆਂ ਜੀ ਮੈਂ ਸਤਵਿੰਦਰ ਸਿੰਘ ਪ੍ਰੈਜ਼ੀਡੈਂਟ ਤਾਈ ਪਰਉ ਡੈਰੀ ਕੰਪਲੈਕਸ ਤੋਂ ਜੀ ਸਾਡੇ ਪ੍ਰੋਬਲਮ ਮਸਲੇ ਇਹ ਆ ਜੀ ਵੀ ਗੋਹੇ ਤੇ ਪਾਣੀ ਦਾ ਠੀਕ ਆ ਜੀ ਕਾਰਪੋਰੇਸ਼ਨ ਨੇ ਗੋਹਾ ਸਾਡਾ ਚੱਕਣ ਦਾ ਮਸਲਾ ਹੱਲ ਕਰਵਾਇਆ ਸਾਨੂੰ ਬੰਦਾ ਪ੍ਰੋਵਾਈਡ ਕਰਵਾਤਾ ਜਿਹੜਾ ਸਾਡੇ ਕੋਲੋਂ ਪੈਸੇ ਲੈ ਕੇ ਸਾਡੇ ਅੰਦਰੋਂ ਗੋਹਾ ਚੱਕ ਕੇ ਲਿਜਾ ਰਿਹਾ ਵਾ ਜੀ ਤੇ ਪਾਣੀ ਦਾ ਮਸਲਾ ਪਾਣੀ ਕੁਛ ਡੈਰੀਆਂ ਦਾ ਬੁੱਢੇ ਦਰਿਆ ਵਿੱਚ ਜੇ ਜਾ ਰਿਹਾ ਉਹਦਾ ਕਾਰਨ ਇਹ ਆ ਵੀ ਉੱਥੇ ਨਾਲੀਆਂ ਨਹੀਂ ਬਣੀਆਂ ਜੀ ਨਾਲੀਆਂ ਨਾ ਬਣੀਆਂ ਹੋਣ ਕਰਕੇ ਪਾਣੀ ਓਵਰਫਲੋ ਹੋ ਕੇ ਬੁੱਢੇ ਦਰਿਆ ਚ ਜਾ ਰਿਹਾ ਅਸੀਂ ਅਪੀਲ ਕਰਦੇ ਹਾਂ ਵੀ ਨਾਲੀਆਂ ਛੇਤੀ ਤੋਂ ਛੇਤੀ ਬਣਾਈਆਂ ਜਾਣ ਵੀ ਪਾਣੀ ਬੁੱਡੇ ਦਰਿਆ ਚ ਨਾ ਜਾਵੇ ਤੇ ਸਾਡਾ ਪਾਣੀ ਜਿਹੜਾ ਈਟੀਪੀ ਪਲਾਂਟਾਂ ਚ ਜਾਵੇ ਸਰ ਜਿਹੜੇ ਕੱਲ ਨੋਟਿਸ ਕਿਰੇਡੇ ਤੁਹਾਡੇ ਕਨੈਕਸ਼ਨ ਕੱਟਣ ਦੀ ਵੀ ਗੱਲ ਕੀਤੀ ਗਈ ਕਿ ਸਮੇਂ ਦੇ ਵੀ ਤੁਹਾਨੂੰ ਜਾਣ ਵੀ ਕਿਹੜੇ ਚ ਲਖਵਾਰ ਕੀਤਾ ਜਾ ਰਿਹਾ ਬਹੁਤ ਜ਼ਿਆਦਾ ਸਾਨੂੰ ਪਰੇਸ਼ਾਨ ਕੀਤਾ ਜਾ ਰਿਹਾ ਜੀ ਜਿਵੇਂ ਕਿ ਅਸੀਂ ਗੋਹਾ ਚਕਾਣ ਲੱਗੇ ਸਾਨੂੰ ਇਹਨਾਂ ਨੇ ਕਿਹਾ ਵੀ ਤੁਸੀਂ ਪੈਸੇ ਦੇਵੋਗੇ ਅੰਦਰੋਂ ਖਰਚਾ ਭਰਨ ਨੂੰ ਤਿਆਰ ਹਾਂ ਅਸੀਂ ਖਰਚਾ ਭਰਨ ਨੂੰ ਤਿਆਰ ਹਾਂ ਜੀ ਅਸੀਂ ਗੋਹਾ ਚਕਾ ਰਹੇ ਹਾਂ ਠੀਕ ਹੈ ਜੀ ਸਾਡੇ ਤੇ ਐਫ ਆਈ ਆਰ ਦਰਜ ਕਰਤੀਆਂ ਚਲਾਨ ਸਾਡੇ ਹੋ ਰਹੇ ਨੇ ਰੋਜ਼ ਤੇ ਅਸੀਂ ਬਹੁਤ ਪਰੇਸ਼ਾਨ ਆ ਹੁਣ ਸੀਪੋਲਿਊਸ਼ਨ ਬੋਰਡ ਨੇ ਸਾਡੇ ਸਾਨੂੰ ਨੋਟਿਸ ਕੱਢੇ ਨੇ ਵੀ ਤੁਹਾਡੇ ਬਿਜਲੀ ਦੇ ਕਨੈਕਸ਼ਨ ਵੀ ਕੱਟੇ ਜਾਣਗੇ ਅੱਛਾ ਸੂਬੇ ਵਿੱਚ ਮਾਨ ਸਰਕਾਰ ਆ ਕਹਿੰਦੇ ਵੀ ਸਾਡੇ ਸਰਕਾਰ ਦਾ ਵੀ ਕੋਈ ਵੀ ਵਰਗ ਜਿਹੜਾ ਪਰੇਸ਼ਾਨ ਨਹੀਂ ਹੈ ਤੁਸੀਂ ਵੀ ਜਿਵੇਂ ਤੁਹਾਡੀ ਕੋਈ ਛੁੱਟੀ ਨਹੀਂ ਡੇਰੀ ਵਾਲਿਆਂ ਦੀ ਦਿਨ ਰਾਤ ਤੁਸੀਂ ਕੰਮ ਕਰਦੇ ਹੋ ਤੇ ਕੀ ਸਾਡਾ ਤਾਂ ਜੀ ਸਵੇਰੇ 3 ਵਜੇ ਤੋਂ ਕੰਮ ਸ਼ੁਰੂ ਹੋ ਜਾਂਦਾ ਰਾਤ ਨੂੰ 9 ਵਜੇ ਤੱਕ ਕੰਮ ਸਾਡਾ ਚੱਲਦਾ ਸਭ ਤੋਂ ਲੰਬੀ ਡਿਊਟੀ ਸਾਡੀ ਮਾਲਕਾਂ ਦੀ ਤੇ ਸਾਡੀ ਲੇਬਰ ਦੀ ਆ ਇਹ ਇੰਨੀ ਲੰਬੀ ਡਿਊਟੀ ਕੋਈ ਵੀ ਚਾਹੇ ਫਾਰਮਰ ਆ ਚਾਹੇ ਕੋਈ ਖੇਤੀਬਾੜੀ ਨਾਲ ਜੁੜਿਆ ਹੋਇਆ ਵਾ ਚਾਹੇ ਕੋਈ ਇੰਡਸਟਰੀ ਨਾਲ ਜੁੜਿਆ ਜਿੰਨੀ ਲੰਬੀ ਡਿਊਟੀ ਅਸੀਂ ਦੰਦੇ ਆ ਮੇਰੇ ਹਿਸਾਬ ਨਾਲ ਕੋਈ ਐਡੀ ਲੰਬੀ ਡਿਊਟੀ ਨਹੀਂ ਦੇ ਰਿਹਾ ਅਸੀਂ ਵੇਖੋ ਜੇ ਅਸੀਂ ਦੁੱਧ ਦਾ ਕੰਮ ਕਰਦੇ ਆ ਜੇ ਅਸੀਂ ਪੈਸੇ ਕਮਾ ਰਹੇ ਆ ਅਸੀਂ ਟੋਟਲ ਲੁਧਿਆਣਾ ਸ਼ਹਿਰ ਨੂੰ ਦੁੱਧ ਵੀ ਦੇ ਰਹੇ ਆ ਨਾ ਇਹ ਤਾਂ ਨਹੀਂ ਹੈ ਵੀ ਅਸੀਂ ਵੀ ਸਾਨੂੰ ਜੇ ਕਿਹਾ ਜਾਵੇ ਵੀ ਤੁਸੀਂ ਵੀ ਦੁੱਧ ਮੁਫਤ ਨਹੀਂ ਦੇ ਰਹੇ ਜਿ ਪੈਸੇ ਲੈ ਰਹੇ ਆ ਪਰ ਅਸੀਂ ਆਪਣੇ ਸ਼ਹਿਰ ਨੂੰ ਵਧੀਆ ਦੁੱਧ ਵੀ ਦੇ ਰਹੇ ਆ ਨਾ ਫਰੈਸ਼ ਤਾਜ਼ਾ ਦੁੱਧ ਦੇ ਰਹੇ ਆ ਹਾਂਜੀ ਸਰ ਮੰਗ ਕੀ ਕਰਨੀ ਜਾਂਦੇ ਆ ਮਾਨ ਸਰਕਾਰ ਤੋਂ ਮੰਗ ਮੇਰੀ ਮਾਨ ਸਰਕਾਰ ਤੋਂ ਇਹੀ ਆ ਜੀ ਸਾਡੇ ਜਿਹੜੀਆਂ ਮਸਲੇ ਨੇ ਸਾਡੇ ਹੱਲ ਕੀਤੇ ਜਾਣ ਜਿਹੜੀਆਂ ਸਾਡੀਆਂ ਸੜਕਾਂ ਨਹੀਂ ਬਣੀਆਂ ਜਿਹੜੀਆਂ ਸਾਡੀਆਂ ਗਲੀਆਂ ਦੀਆਂ ਨਾਲੀਆਂ ਦੀ ਢਾਲ ਠੀਕ ਨਹੀਂ ਹੈਗੀ ਉਹ ਪ੍ਰੋਪਰ ਠੀਕ ਕੀਤੀ ਜਾਵੇ ਜਿੱਥੇ ਨਾਲੀਆਂ ਨਹੀਂ ਬਣੀਆਂ ਉਹ ਪ੍ਰੋਪਰ ਬਣਾ ਕੇ ਦਿੱਤੀਆਂ ਜਾਣ ਸਾਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ ਸਾਡੇ ਤੇ ਨਜਾਇਜ਼ ਐਫ ਆਈ ਆਰ ਨਾ ਕੀਤੀਆਂ ਜਾਣ ਸਾਡੇ ਤਾਜਪੁਰ ਰੋਡ ਡੈਰੀ ਕੰਪਲੈਕਸ ਦੇ ਵਿੱਚ ਬਾਇਓਗੈਸ ਪਲਾਂਟ ਨਹੀਂ ਹੈ ਉਹ ਲਾ ਕੇ ਦਿੱਤਾ ਜਾਵੇ ਜਿਹੜਾ ਕਿ 2014 ਤੋਂ ਸਾਨੂੰ ਦੋ ਵਾਰੀ ਉਸ ਉਹਦਾ ਉਦਘਾਟਨ ਹੋ ਚੁੱਕਿਆ ਪਰ ਹਜੇ ਤੱਕ ਬਾਇਓਗੈਸ ਪਲਾਂਟ ਨਹੀਂ ਲੱਗਿਆ ਬਾਕੀ ਦੀ ਜਾਣਕਾਰੀ ਸਾਡੇ ਚੇਅਰਮੈਨ ਸਾਹਿਬ ਤੇਜਿੰਦਰ ਸਿੰਘ ਜੀ ਦੇਣਗੇ